ਰੱਬਾ, ਮੇਰੇ ਭਾ ਦਾ ਤੇ ਚੰਗਾ ਵਕਤ ਬਣ ਗਿਆ ਆ। ਕੁਝ ਸਮਝ ਨਹੀਂ ਆਉਣ ਡਈ ਮੈਂ ਕੀ ਕਰਾਂ ਤੇ ਕੀ ਨਾ ਕਰਾਂ। ਹੁਣ ਮੈਂ ਜਵਾਕ ਨੂੰ ਸਾਂਭਾਂ ਕਿ ਜਾਂ ਫਿਰ ਘਰ ਦੇ ਕੰਮ ਕਰਾਂ?
ਵੇ ਪੁੱਤ, ਮੈਂ ਤੈਨੂੰ ਕਿੰਨੀ ਵਾਰੀ ਆਖਿਆ ਵੀ ਜਦੋਂ ਤੇਰਾ ਉਹਦੇ ਨਾਲ ਤਲਾਕ ਹੋ ਹੀ ਗਿਆ ਤੇ ਤੂੰ ਦੂਜਾ ਵਿਆਹ ਕਰਵਾ ਲਾ, ਤੇ ਤੂੰ ਦੂਜਾ ਵਿਆਹ ਕਿਉਂ ਨਹੀਂ ਕਰਵਾਉਂਦਾ?
ਵੇਖੋ ਮੰਮੀ ਜੀ, ਤੁਸੀਂ ਆਪ ਸਮਝਦਾਰ ਜੇ। ਜਿਹੜੀ ਮਾਂ ਨੇ ਇਹਨੂੰ ਜੰਮਿਆ ਆ, ਜਦੋਂ ਉਹ ਹੀ ਨਹੀਂ ਇਹਦੀ ਹੋਈ ਤੇ ਫਿਰ ਦੂਜੀ ਆਣ ਕੇ ਇਸ ਬੱਚੇ ਨੂੰ ਕਿੱਦਾਂ ਸਾਂਭ ਲੂਗੀ?
ਪੁੱਤ, ਤੂੰ ਫਿਕਰ ਨਾ ਕਰ, ਆਪਾਂ ਪਹਿਲਾਂ ਹੀ ਉਹਨਾਂ ਨੂੰ ਸਾਰੀ ਗੱਲ ਦੱਸ ਦੇਣੀ ਆ। ਆਪਾਂ ਕਿਹੜਾ ਝੂਠ ਬੋਲ ਕੇ ਉਹਨਾਂ ਕੋਲ ਰਿਸ਼ਤਾ ਲੈਣਾ ਆ?
ਮੰਮੀ ਜੀ, ਅੱਜ ਕੱਲ ਕੌਣ ਕਿਸੇ ਤੇ ਯਕੀਨ ਕਰਦਾ ਆ? ਅਗਲਿਆਂ ਨੇ ਤੇ ਇਹੋ ਸੋਚਣਾ ਆ ਵੀ ਇਹ ਝੂਠ ਬੋਲਦੇ ਆ, ਇਹਨਾਂ ਵਿੱਚ ਹੀ ਕੋਈ ਕਾਣੋ ਹੋਣੀ ਆ ਜਿਹੜੀ ਉਹ ਛੱਡ ਕੇ ਚਲ ਗਈ ਆ।
ਪੁੱਤ, ਵੱਧ ਤੋਂ ਵੱਧ ਉਹ ਪੁੱਛ ਪੜਤਾਲ ਹੀ ਕਰ ਲੈਣਗੇ, ਹੋਰ ਕੀ ਕਰ ਲੈਣਗੇ? ਪਰ ਰਿਸ਼ਤਾ ਤੇਰਾ ਮੈਂ ਕਰਵਾ ਕੇ ਹੀ ਛੱਡਾਂਗੀ। ਜਵਾਕ ਅਜੇ ਨਿਆਣਾ ਵਾ, ਇਹਨੂੰ ਮਾਂ ਦੀ ਲੋੜ ਆ, ਤੂੰ ਆਪ ਸਮਝਦਾਰ ਆ।
ਉਹ ਨਹੀਂ ਮੰਮੀ ਜੀ, ਮੈਂ ਨਹੀਂ ਕਰਾਉਣਾ ਦੂਜਾ ਵਿਆਹ ਵਿਊ।
ਵੇ ਪੁੱਤ, ਵਿਆਹ ਤੇ ਤੈਨੂੰ ਦੂਜਾ ਕਰਵਾਉਣਾ ਹੀ ਪੈਣਾ ਵਾ। ਤੂੰ ਆਪਣੇ ਵੱਲ ਨਹੀਂ ਤੇ ਘੱਟੋ ਘੱਟ ਜਵਾਕ ਵੱਲ ਹੀ ਵੇਖ ਲਾ। ਨਾਲੇ ਤੇਰੀ ਵੀ ਸਾਰੀ ਉਮਰ ਪਈ ਆ, ਤੇ ਤੂੰ ਕੱਲਾ ਜਨਾਨੀ ਤੋਂ ਬਗੈਰ ਕਿੱਦਾਂ ਕੱਢੇਗਾ? ਬੰਦੇ ਨੂੰ ਬਾਹਰ ਅੰਦਰ ਦੇ 100 ਕੰਮ ਕਰਨੇ ਪੈਂਦੇ ਆ, ਤੇ ਜਵਾਕ ਵੱਲ ਕਿੰਨੇ ਵੇਖਣਾ ਆ? ਨਾਲੇ ਮੈਂ ਕਿੰਨਾ ਕੁ ਚਿਰ ਬੈਠੀ ਰਹਿਣਾ ਵਾ, ਤੇ ਚਾਚੀਆਂ ਤਾਈਆਂ ਨਹੀਂ ਜਵਾਕਾਂ ਨੂੰ ਸਾਂਭਦੀਆਂ ਹੁੰਦੀਆਂ।
ਚਲੋ ਠੀਕ ਆ ਮੰਮੀ, ਜੇ ਤੁਸੀਂ ਇੰਨੀ ਜਿੱਦ ਕਰਦੇ ਜੇ ਨਾ ਤੇ ਫਿਰ ਮੈਂ ਕਰਵਾ ਲੈਂਦਾ ਦੂਜਾ ਵਿਆਹ, ਪਰ ਜੇ ਕੱਲ ਨੂੰ ਕੋਈ ਵੀ ਗੱਲਬਾਤ ਹੋਈ ਨਾ ਤੇ ਉਹਦੇ ਜ਼ਿੰਮੇਵਾਰ ਫਿਰ ਤੁਸੀਂ ਹੋਵੋਗੇ।
ਕੋਈ ਗੱਲ ਨਹੀਂ ਪੁੱਤ, ਮੈਂ ਚੁੱਕ ਲਾਂਗੀ ਜ਼ਿੰਮੇਵਾਰੀ। ਜੇ ਉਹ ਜਵਾਕ ਨੂੰ ਨਾ ਨਾ ਸਾਂਭੇਗੀ, ਮੈਂ ਸਾਂਭ ਲਾਂਗੀ ਆਪੇ। ਲਿਆ ਹੁਣ ਇਹਨੂੰ ਮੈਂ ਫੜਦੀ ਆ, ਤੇ ਜਾ ਜਾ ਕੇ ਤੂੰ ਕੰਮ ਧੰਦਾ ਕਰ ਲਾ।
ਲਓ ਮੰਮੀ ਜੀ।
ਅੱਛਾ, ਇਹ ਨਵ ਦਾ ਦੂਜਾ ਵਿਆਹ ਕਰਨ ਨੂੰ ਫਿਰਦੇ ਨੇ। ਮੈਂ ਤੇ ਪਹਿਲੇ ਵਾਲੀ ਮਸਾਂ ਕੱਢੀ ਸੀ, ਇਹ ਮੇਰੇ ਸਿਰ ਤੇ ਦੂਜੀ ਲਿਆ ਕੇ ਬਿਠਾਲਣ ਨੂੰ ਫਿਰਦੇ ਨੇ। ਕੋਈ ਨਹੀਂ ਮਾਤਾ, ਕਰਾ ਦੇ ਤੂੰ ਨਵ ਦਾ ਦੂਜਾ ਵਿਆਹ, ਬਹੁਤਾ ਚਿਰ ਤੇ ਤੇਰੇ ਘਰ ਮੈਂ ਉਹਨੂੰ ਵੀ ਨਹੀਂ ਟਿਕਣ ਦਿੰਦੀ।
ਗੁਰਪ੍ਰੀਤ, ਤੂੰ ਕੱਲੀ ਬੈਠੀ ਕੀ ਬੁੜਬੁੜ ਕਰੀ ਜਾਨੀ ਆ?
ਮੈਨੂੰ ਕੀ ਲੋੜ ਆ ਮੰਮੀ ਬੜਬੜ ਕਰਨ ਦੀ? ਮੈਂ ਤੇ ਬਸ ਆਪਣਾ ਸੂਟ ਸੀਨ ਲੱਗੀ ਆ। ਇਹ ਸੂਟ ਪਾ ਕੇ ਮੈਂ ਆਪਣੇ ਪੇਕੇ ਜਾਣਾ ਵਾ।
ਕੋਈ ਨਹੀਂ ਪੁੱਤ, ਸਾਰਾ ਦਿਨ ਸੂਟ ਸੀਨ 'ਚ ਹੀ ਪਿਆ ਵਾ, ਬਾਅਦ 'ਚ ਸੀ ਲਈ ਤੂੰ ਸੂਟ। ਜਾ ਪਹਿਲਾਂ ਜਾ ਕੇ ਤੇ ਆਪਣੇ ਕੰਮ ਧੰਦੇ ਕਰ ਲਾ।
ਮੰਮੀ, ਜੇ ਜਵਾਕ ਚੀਕਣੋਂ ਹਟੇਗਾ ਤੇ ਫੇਰ ਹੀ ਮੈਂ ਕੋਈ ਕੰਮ ਧੰਦਾ ਕਰਾਂਗੀ। ਇਹ ਤੇ ਸਾਰਾ ਦਿਨ ਰੋਂਦਾ ਰਹਿੰਦਾ ਆ।
ਕੋਈ ਗੱਲ ਨਹੀਂ ਪੁੱਤ, ਇਹਨੂੰ ਮੈਂ ਆਪੇ ਸਾਂਭ ਲਾਂਗੀ। ਜਾ ਤੂੰ ਜਾ ਕੇ ਆਪਣਾ ਕੰਮ ਧੰਦਾ ਕਰ ਲਾ।
ਠੀਕ ਹੈ ਮੰਮੀ। ਮੈਂ ਤੇ ਉਹਨੂੰ ਆਪਣੇ ਮਸਾਂ ਗਲੋਂ ਲਾਇਆ ਸੀ, ਤੇ ਹੁਣ ਮੰਮੀ ਜਵਾਕ ਨੂੰ ਮੇਰੇ ਗਲ ਪਾਉਣ ਨੂੰ ਫਿਰਦੇ ਆ। ਮੈਂ ਤੇ ਮੰਮੀ ਨੂੰ ਕਹਿ ਦੇਣਾ ਵੀ ਮੈਂ ਬਸ ਘਰ ਦੇ ਕੰਮ ਹੀ ਕਰਨੇ ਆ, ਮੈਂ ਨਹੀਂ ਜਵਾਕ ਨੂੰ ਸਾਂਭਣਾ।
ਮੁੰਡਾ ਤੇ ਆਪਣਾ ਮੈਂ ਵਿਆਹ ਕੇ ਛੱਡਾਂਗੀ, ਭਾਵੇਂ ਜੋ ਕੁਝ ਮਰਜ਼ੀ ਹੋ ਜੇ। ਉਹਨੂੰ ਤੇ ਚੰਦਰੀ ਨੂੰ ਭੋਰਾ ਤਰਸ ਨਹੀਂ ਆਇਆ ਵੀ ਮੈਂ ਮਾਸਾ ਕੁ ਜਿੰਨਾ ਆਪਣਾ ਜਵਾਕ ਛੱਡ ਕੇ ਚੱਲੀ ਆ। ਉਹਨੂੰ ਸਾਰਾ ਕੁਝ ਇਸ ਘਰ 'ਚ ਮਿਲਦਾ ਸੀ, ਕੀ ਨਹੀਂ ਮਿਲਦਾ, ਪਰ ਉਹਦਾ ਤੇ ਕੁੱਤ ਕਲੇਸ਼ ਹਟਿਆ ਹੀ ਨਾ। ਪਹਿਲਾਂ ਤੇ ਉਹ ਚੰਗੀ ਭਲੀ ਸੀ, ਬਾਅਦ 'ਚ ਪਤਾ ਨਹੀਂ ਉਹਨੂੰ ਕਿਹੜਾ ਠੂਆ ਲੜ ਗਿਆ। ਮੈਂ ਤੇ ਬਸ ਇਹੋ ਹੀ ਆਨੀ ਆ ਵੀ ਜਿਹੜੇ ਕੰਜਰ ਨੇ ਉਹਨੂੰ ਉਂਗਲਾਂ ਲਾਈਆਂ, ਉਹਦਾ ਰਹੇ ਕੱਖ ਨਾ, ਬੇੜਾ ਗਰਕ ਹੀ ਹੋ ਜੇ। ਸਾਡਾ ਤੇ ਘਰ ਹੀ ਖਰਾਬ ਕਰਕੇ ਰੱਖਤਾ। ਚੱਲ ਮੁੰਡਾ ਤੇ ਵਿਆਹਿਆ ਗਿਆ, ਹੁਣ ਇਦਾਂ ਕਰਦੀ ਆ, ਨੂੰਹ ਰਾਣੀ ਨੂੰ ਜਾ ਕੇ ਆਨੀ ਆ ਵੀ ਇਹਨੂੰ ਜਵਾਕ ਨੂੰ ਸਾਂਭਣ ਦੀ ਹੁਣ ਜ਼ਿੰਮੇਵਾਰੀ ਤੇਰੀ ਆ ਤੇ ਇਹਨੂੰ ਤੂੰ ਆਪਣਾ ਜਵਾਕ ਸਮਝ ਕੇ ਹੀ ਪਾਲਣਾ ਆ। ਕਿਰਨ ਪੁੱਤ।
ਹਾਂਜੀ, ਆ ਜਾਓ ਮੰਮੀ।
ਆ ਲੈ ਫੜ ਪੁੱਤ ਜਵਾਕ ਨੂੰ, ਤੇ ਅੱਜ ਤੋਂ ਬਾਅਦ ਇਹਨੂੰ ਸਾਂਭਣ ਦੀ ਜ਼ਿੰਮੇਵਾਰੀ ਹੁਣ ਤੇਰੀ ਆ ਤੇ ਤੂੰ ਇਹਨੂੰ ਬੜੇ ਲਾਡਾਂ ਚਾਵਾਂ ਨਾਲ ਪਾਲਣਾ ਆ।
ਕੋਈ ਗੱਲ ਨਹੀਂ ਮੰਮੀ ਜੀ, ਤੁਸੀਂ ਫਿਕਰ ਨਾ ਕਰੋ, ਮੈਂ ਇਹਨੂੰ ਆਪਣਾ ਬੱਚਾ ਸਮਝ ਕੇ ਪਾਲਾਂਗੀ। ਭਾਵੇਂ ਮੈਂ ਆਪਣੀ ਕੁੱਖੋਂ ਜਨਮ ਇਹਨੂੰ ਨਹੀਂ ਦਿੱਤਾ, ਫਿਰ ਵੀ ਮੈਂ ਇਹਨੂੰ ਇਹਦੀ ਸਕੀ ਮਾਂ ਨਾਲੋਂ ਵੱਧ ਪਿਆਰ ਕਰਕੇ ਵਿਖਾਵਾਂਗੀ ਤੁਹਾਨੂੰ।
ਠੀਕ ਹੈ ਪੁੱਤ, ਤੂੰ ਬਸ ਮੇਰੀਆਂ ਇਹਨਾਂ ਗੱਲਾਂ ਤੇ ਖਰੀ ਉਤਰੀ, ਮੈਨੂੰ ਹੋਰ ਕੁਝ ਨਹੀਂ ਚਾਹੀਦਾ।
ਠੀਕ ਹੈ ਮੰਮੀ ਜੀ।
ਅੱਛਾ, ਫੜਾਤਾ ਵਾ ਮੰਮੀ ਨੇ ਕਿਰਨ ਨੂੰ ਜਵਾਕ। ਕੋਈ ਗੱਲ ਨਹੀਂ, ਕਰਦੀ ਆ ਜਾ ਕੇ ਕਿਰਨ ਨਾਲ ਗੱਲ। ਲੈ ਕਿਰਨ, ਫੜਾ ਗਈ ਤੇਰੀ ਗੋਦ 'ਚ ਜਵਾਕ ਮੰਮੀ। ਅਜੇ ਤੇ ਤੇਰੀ ਹੱਥਾਂ ਦੀ ਮਹਿੰਦੀ ਵੀ ਨਹੀਂ ਉਤਰੀ ਤੇ ਤੈਨੂੰ ਮੰਮੀ ਨੇ ਜਵਾਕ ਸਾਂਭਣ ਵਾਸਤੇ ਦੇ ਵੀ ਦਿੱਤਾ।
ਦੀਦੀ, ਫਿਰ ਕੀ ਹੋ ਗਿਆ? ਇਹ ਤੇ ਛੋਟਾ ਜਿਹਾ ਬੱਚਾ ਵਾ।
ਕਿਰਨ, ਬੱਚਾ ਬੁੱਚਾ ਕੋਈ ਨਹੀਂ ਆ, ਇਹਨੇ ਤੇ ਮੇਰੀ ਰਾਤਾਂ ਦੀ ਨੀਂਦ ਖਰਾਬ ਕਰਕੇ ਰੱਖੀ ਸੀ। ਸ਼ੁਕਰ ਆ ਤੂੰ ਇਹਨੂੰ ਫੜ ਲਿਆ, ਇਹਨੇ ਤੇ ਸਾਰੇ ਟੱਬਰ ਨੂੰ ਵਕਤ ਪਾਇਆ ਸੀ। ਕਿਰਨ, ਆ ਵੇਖ ਲਾ, ਮੇਰੀਆਂ ਅੱਖਾਂ ਥੱਲੇ ਕਾਲੇ ਧੱਬੇ ਪੈ ਗਏ ਨੇ। ਇਹ ਤਾਂ ਰਾਤ ਮੈਨੂੰ 2 ਘੰਟੇ ਵੀ ਨਹੀਂ ਸੌਣ ਦਿੰਦਾ ਤੇ ਦਿਨੇ ਮੇਰੇ ਸਾਰੀ ਦਿਹਾੜੀ ਕੰਮ ਨਹੀਂ ਮੁੱਕਦੇ।
ਕੋਈ ਗੱਲ ਨਹੀਂ ਦੀਦੀ, ਤੁਸੀਂ ਫਿਕਰ ਨਾ ਕਰੋ, ਹੁਣ ਇਹਨੂੰ ਮੈਂ ਆਪੇ ਸਾਂਭ ਲਿਆ ਕਰਨਾ ਵਾ ਤੇ ਤੁਸੀਂ ਰਮਾਨ ਨਾਲ ਸੌਂ ਜਾਇਆ ਕਰਿਓ ਰਾਤ ਨੂੰ।
ਕਿਰਨ, ਮੈਂ ਤੇ ਤੇਰੇ ਤੋਂ ਹੈਰਾਨ ਆ, ਤੂੰ ਮੰਮੀ ਨੂੰ ਜਵਾਬ ਨਹੀਂ ਦੇ ਸਕੀ ਕਿ ਮੈਂ ਤੇ ਬਸ ਘਰ ਦੇ ਕੰਮ ਕਰਾਂਗੀ, ਆਪਣੀ ਔਲਾਦ ਆਪੇ ਸਾਂਭੋ। ਨਾਲੇ ਤੈਨੂੰ ਕੀ ਲੋੜ ਹੈ ਕਿਸੇ ਦਾ ਬੱਚਾ ਸਾਂਭਣ ਦੀ? ਜਿੰਨੇ ਇਹਨੂੰ ਜੰਮਿਆ ਉਹ ਤੈਨੂੰ ਛੱਡ ਕੇ ਚਲ ਗਈ ਆ।
ਕੋਈ ਗੱਲ ਨਹੀਂ ਦੀਦੀ, ਜਿਹਨੇ ਇਹਨੂੰ ਛੱਡ ਕੇ ਜਾਣਾ ਸੀ ਨਾ, ਉਹ ਚਲ ਗਈ ਆ, ਪਰ ਇਹਦੇ ਵਿੱਚ ਇਸ ਮਾਸੂਮ ਦਾ ਕੀ ਕਸੂਰ ਆ? ਕੋਈ ਗੱਲ ਨਹੀਂ, ਮੈਂ ਸਾਂਭ ਲਾਂਗੀ ਇਹਨੂੰ।
ਠੀਕ ਹੈ ਕਿਰਨ, ਮਰਜ਼ੀ ਤੇਰੀ, ਪਰ ਮੈਂ ਤੇ ਤੇਰੇ ਫਾਇਦੇ ਵਾਸਤੇ ਤੈਨੂੰ ਕਹਿਨੀ ਸੀ।
ਕੋਈ ਗੱਲ ਨਹੀਂ ਦੀਦੀ, ਤੁਹਾਨੂੰ ਮੇਰੇ ਫਾਇਦੇ ਬਾਰੇ ਸੋਚਣ ਦੀ ਕੋਈ ਲੋੜ ਨਹੀਂ ਹੈਗੀ, ਤੁਸੀਂ ਆਪਣੇ ਫਾਇਦੇ ਬਾਰੇ ਸੋਚੋ।
ਕਿਰਨ, ਮੇਰੇ ਨਾਲ ਇਦਾਂ ਕਾਹਤੋਂ ਬੋਲਣ ਡਈ ਆਂ ਤੂੰ?
ਦੀਦੀ, ਮੈਂ ਤੇ ਤੁਹਾਨੂੰ ਉੱਦਾਂ ਕਿਹਾ ਸੀ, ਪਰ ਜੇ ਤੁਹਾਨੂੰ ਮੇਰੀ ਗੱਲ ਦਾ ਗੁੱਸਾ ਲੱਗਾ ਨਾ ਤਾਂ ਮੈਨੂੰ ਮਾਫ ਕਰ ਦਿਓ।
ਆਏ ਸ਼ਾਬਾਸ਼, ਚੱਲ ਪੱਠਿਆਂ ਦਾ ਕੰਮ ਮੁੱਕ ਗਿਆ ਆ। ਹੁਣ ਇਦਾਂ ਕਰਦਾ, ਕਿਰਨ ਨੂੰ ਕਹਿਣਾ ਮੇਰੇ ਕੱਪੜੇ ਪ੍ਰੈਸ ਕਰ ਦੇ ਤੇ ਫਟਾਫਟ ਮੈਂ ਸ਼ਹਿਰੋਂ ਹੋ ਕੇ ਆਉਣਾ ਆ। ਕਿਰਨ।
ਹਾਂਜੀ ਨਾ।
ਇਦਾਂ ਕਰ, ਮੇਰੇ ਨਾਲ ਕੱਪੜੇ ਪ੍ਰੈਸ ਕਰ ਦੇ, ਮੈਂ ਮਾੜਾ ਜਿਹਾ ਸ਼ਹਿਰ ਜਾ ਕੇ ਆਉਣਾ ਆ।
ਚਲੋ ਠੀਕ ਹੈ ਨਾ, ਕਰ ਦਿੰਦੀ ਹਾਂ।
ਹਾਂ, ਮੈਂ ਮਾੜਾ ਜਿਹਾ ਨਹਾ ਕੇ ਆਇਆ।
ਚਲੋ ਠੀਕ ਜੀ।
ਹੂੰ।
ਲੈ, ਹਰਕਿਰਤ ਵੀ ਰੋਣ ਲੱਗ ਪਏ। ਚੱਲ ਇਹਨੂੰ ਚੁੱਕ ਕੇ ਕੱਪੜੇ ਪ੍ਰੈਸ ਕਰ ਲੈਣੀ ਆ। ਕੀ ਗੱਲ ਹੋ ਗਈ ਮੇਰੇ ਸੋਹਣੇ ਪੁੱਤ ਨੂੰ? ਚੁੱਪ ਕਰ ਜਾ। ਕੀ ਗੱਲ ਆ? ਹਾਂ, ਕੀ ਗੱਲ ਹੋ ਗਈ ਆ? ਚੱਲ ਚੁੱਪ ਕਰ ਜਾ ਹੁਣ।
ਚੱਲ ਆ ਤੇ ਬੜਾ ਹੀ ਵਧੀਆ ਹੋਇਆ ਜਿਹੜੀ ਨਵ ਨੂੰ ਇੰਨੀ ਸਿਆਣੀ ਘਰ ਵਾਲੀ ਮਿਲ ਗਈ ਆ। ਬੱਚੇ ਨਾਲ ਤੇ ਬੜਾ ਹੀ ਪਿਆਰ ਕਰਦੀ ਆ, ਕਿਤੇ ਮਾਸਾ ਵਿਤਕਰਾ ਨਹੀਂ ਕਰਦੀ। ਰੱਬਾ ਇਹਨਾਂ ਦਾ ਇਦਾਂ ਹੀ ਪਿਆਰ ਬਣਾਈ ਰੱਖੀ।
ਚੱਲ ਕੱਪੜੇ ਪ੍ਰੈਸ ਹੋ ਗਏ ਆ, ਇਦਾਂ ਕਰਦੀ ਆ, ਨਵ ਨੂੰ ਬਾਥਰੂਮ 'ਚ ਹੀ ਫੜਾ ਆਉਣੀ ਆ। ਨਵ।
ਹਾਂ ਕਿਰਨ।
ਕੱਪੜੇ ਬਾਥਰੂਮ 'ਚ ਚੇਂਜ ਕਰ ਲਿਓ, ਹਰਕਿਰਤ ਉੱਠ ਗਿਆ ਵਾ।
ਲਿਆ ਫੜਾ ਦੇ।
ਪੁੱਤ, ਨਵ ਚੱਲਿਆ ਕਿਤੇ?
ਹਾਂਜੀ ਮੰਮੀ, ਨਵ ਸ਼ਹਿਰ ਚੱਲੇ ਆ।
ਠੀਕ ਆ ਪੁੱਤ, ਵੇਖ ਲੈ ਤੇਰੀ ਮਾਂ ਨੇ ਤੈਨੂੰ ਕਿੰਨੀ ਵਧੀਆ ਸਿੱਖਿਆ ਦਿੱਤੀ ਆ, ਜਿਹੜਾ ਤੂੰ ਬੱਚੇ ਨਾਲ ਇੰਨਾ ਪਿਆਰ ਕਰਦੀ ਏ, ਮਾਸਾ ਵਿਤਕਰਾ ਨਹੀਂ ਕਰਦੀ।
ਮੰਮੀ, ਲੋਕੀ ਇਹੋ ਸੋਚਦੇ ਆ ਕਿ ਮਤਰਈਆਂ ਮਾਵਾਂ ਬੱਚਿਆਂ 'ਚ ਫਰਕ ਕਰਦੀਆਂ ਵਾ, ਉਹਨਾਂ ਨਾਲ ਪਿਆਰ ਨਹੀਂ ਕਰਦੀਆਂ, ਪਰ ਮੰਮੀ, ਸਾਰੀਆਂ ਮਤਰਈਆਂ ਮਾਵਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ।
ਸਹੀ ਗੱਲ ਹੈ ਪੁੱਤ ਤੇਰੇ ਵਾਲੀ। ਤੇਰੇ ਵੱਲ ਵੇਖ ਕੇ ਮੈਨੂੰ ਇਹ ਤੇ ਪਤਾ ਲੱਗ ਹੀ ਗਿਆ ਵੀ ਸਾਰੀਆਂ ਮਤਰਈਆਂ ਮਾਵਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਚੱਲ ਤੂੰ ਹਰਕੀਰਤ ਨੂੰ ਮੈਨੂੰ ਫੜਾ ਤੇ ਜਾ, ਜਾ ਕੇ ਰੋਟੀ ਪਾ ਕੇ ਖਾ ਲਾ ਤੇ ਬਾਕੀ ਕੰਮ ਬਾਅਦ ਚ ਕਰ ਲਈ।
ਚਲੋ ਠੀਕ ਹੈ ਮੰਮੀ।
ਕਿਰਨ ਰਸੋਈ 'ਚ ਗਈ ਆ, ਨਵ ਨਹਾਉਣ ਡਿਆ ਵਾ, ਮੰਮੀ ਮੁੰਡੇ ਨੂੰ ਲੈ ਕੇ ਕਮਰੇ 'ਚ ਬੈਠੇ ਆ। ਹੁਣ ਮੌਕਾ ਵਾ ਕਿਰਨ ਦੇ ਕੰਨ ਭਰਨ ਦਾ। ਵੇਖ ਲੈ ਕਿਰਨ, ਚਾਰਾਂ ਦਿਨਾਂ 'ਚ ਤੇਰੀ ਸ਼ਕਲ ਕਿੱਦਾਂ ਦੀ ਹੋ ਗਈ ਆ, ਅੱਖਾਂ ਥੱਲੇ ਕਾਲੇ ਧੱਬੇ ਆ ਗਏ ਆ, ਤੇਰੀ ਤੇ ਚਿਹਰੇ ਦੀ ਰੌਣਕ ਹੀ ਖਤਮ ਹੋ ਗਈ ਆ।
ਸੱਚੀ ਦੀਦੀ?
ਤੇ ਹੋਰ ਕੀ ਕਿਰਨ, ਕਿਸੇ ਦੀ ਔਲਾਦ ਸਾਂਭਣੀ ਕਿਹੜੀ ਸੌਖੀ ਪਈ ਆ? ਨਾਲੇ ਜਿਹਦੀ ਔਲਾਦ ਹੀ ਉਹਨੇ ਤੇ ਇਹਨੂੰ ਮੂੰਹ ਨਹੀਂ ਲਾਇਆ, ਤੇ ਤੂੰ ਐਵੇਂ ਆਪਣੀ ਜ਼ਿੰਦਗੀ ਖਰਾਬ ਕਰਨ ਡਈ ਆ, ਐਵੇਂ ਮੁੱਚ ਮੁੱਚ ਕਰਦੀ ਫਿਰਦੀ ਆ। ਇਹਦੇ ਕੰਨਾਂ ਤੇ ਤੇ ਮਾਸਾ ਜੂੰ ਨਹੀਂ ਸਰਕਦੀ। ਕੋਈ ਨਾ ਕੋਈ ਸਕੀਮ ਤੇ ਮੈਨੂੰ ਲਾਉਣੀ ਪੈਣੀ ਆ, ਤਾਂ ਜੋ ਇਹ ਬੱਚਾ ਵੀ ਨਾ ਰਵੇ ਤੇ ਇਹ ਵੀ ਪਹਿਲਾਂ ਵਾਲੀ ਵਾਂਗੂ ਘਰ ਛੱਡ ਕੇ ਚੱਲ ਜੇ।
ਚੱਲ ਹਰਕਿਰਤ ਹੁਣ ਸੌਂ ਗਿਆ ਵਾ, ਮੈਂ ਇਦਾਂ ਕਰਦੀ ਆ, ਫਟਾਫਟ ਜਾ ਕੇ ਤੇ ਪੋਚਾ ਲਾ ਲੈਣੀ ਆ।
ਕਿਰਨ, ਕੀ ਕਰਨ ਲੱਗੀ ਆ?
ਦੀਦੀ, ਪੋਚਾ ਲਾਉਣ ਲੱਗੀ ਆਂ।
ਇੱਥੇ 2 ਮਿੰਟ ਮੇਰੇ ਲਾਗੇ ਬਹਿ, ਤੈਨੂੰ ਕੀ ਗੱਲ ਦੱਸਣੀ ਆ।
ਹਾਂਜੀ, ਦੱਸੋ ਦੀਦੀ।
ਕਿਰਨ, ਆ ਆਪਣੀ ਸੱਸ ਤੇ ਤੇਰਾ ਘਰ ਵਾਲਾ ਤੇਰੇ ਪੇਕਿਆਂ ਦੀਆਂ ਚੁਗਲੀਆਂ ਕਰਨ ਡੇ, ਕਹਿੰਦੇ ਮਲੰਗ ਘਰ ਦੀ ਆ ਜਿਹੜੀ ਸਾਡੇ ਘਰ ਟਿਕ ਗਈ ਆ। ਜੇ ਤਗੜੇ ਘਰ ਦੀ ਹੁੰਦੀ ਤੇ ਨਾ ਇਹਨੇ ਇੱਥੇ ਟਿਕਣਾ ਸੀ ਤੇ ਨਾ ਸਾਡਾ ਜਵਾਕ ਸਾਂਭਣਾ ਸੀ।
ਅੱਛਾ ਦੀਦੀ, ਇਦਾਂ ਕਹਿਣ ਡੇ ਸੀ?
ਤੇ ਹੋਰ ਕੀ ਕਿਰਨ, ਨਾਲੇ ਤੈਨੂੰ ਮੈਂ ਇੱਕ ਹੋਰ ਗੱਲ ਦੱਸਾਂ, ਤੇਰੇ ਘਰ ਵਾਲੇ ਦਾ ਕਿਤੇ ਬਾਹਰ ਚੱਕਰ ਚੱਲਦਾ ਸੀ, ਤਾਂ ਹੀ ਤੇ ਇਹਨੂੰ ਇਹਦੀ ਪਹਿਲੀ ਵਹੁਟੀ ਛੱਡ ਕੇ ਚਲ ਗਈ, ਨਹੀਂ ਤੇ ਉਹਨੂੰ ਕੀ ਲੋੜ ਸੀ ਆਪਣਾ ਛੋਟਾ ਜਿਹਾ ਜਵਾਕ ਛੱਡ ਕੇ ਜਾਣ ਦੀ। ਤੇ ਪਰ ਇਹ ਨਹੀਂ ਸੁਧਰਿਆ। ਵੇਖ ਕਿਰਨ, ਉਹਨੂੰ ਤੇ ਇਹਨੇ ਤਲਾਕ ਦੇਤਾ ਤੇ ਹੁਣ ਤੈਨੂੰ ਵਿਆਹ ਲਿਆ, ਤੂੰ ਇਹਦਾ ਜਵਾਕ ਸਾਂਭਣ ਵਾਸਤੇ ਇਹਦੀ ਨੌਕਰਾਣੀ ਰੱਖੀ ਆ।
ਕੋਈ ਗੱਲ ਨਹੀਂ ਦੀਦੀ।
ਹੁਣ ਆਊ ਨਜ਼ਾਰਾ, ਵੇਖੀ ਕਿੱਦਾਂ ਚਿੜੀਆਂ ਵਾਂਗੂ ਲੜਦੇ ਆ। ਪਹਿਲਾਂ ਵਾਲੀ ਨੂੰ ਮੈਂ ਏਦਾਂ ਘਰੋਂ ਕੱਢਿਆ ਸੀ ਤੇ ਇਹਨੂੰ ਵੀ ਵੇਖੀ ਮੈਂ ਕਿੱਦਾਂ ਕਮਲੀ ਕਰਕੇ ਘਰੋਂ ਕੱਢਦੀ ਆ। ਕਿਰਨ, ਕੀ ਗੱਲ ਹੋ ਗਈ ਆ? ਕਿਹੜੀਆਂ ਸੋਚਾਂ 'ਚ ਪੈ ਗਈ ਆ?
ਕੁਝ ਨਹੀਂ ਦੀਦੀ, ਬਸ ਉਦਾਂ ਹੀ। ਹਾਏ ਰੱਬਾ, ਦੀਦੀ ਇਹ ਕੀ ਕਹਿਣ ਡੇ ਆ? ਜੇ ਨਵ ਤੇ ਮੰਮੀ ਸੱਚੀ ਇਦਾਂ ਦੇ ਹੋਏ ਤੇ ਫੇਰ ਕਿਤੇ ਮੈਂ ਕੋਈ ਗਲਤੀ ਤੇ ਨਹੀਂ ਕਰ ਲਈ?
ਚੱਲ ਲੱਗ ਗਈ ਇਹਦੇ ਦਿਲ ਤੇ ਗੱਲ, ਬਹੁਤਾ ਚਿਰ ਤੇ ਹੁਣ ਇਹ ਵੀ ਨਹੀਂ ਟਿਕਦੀ। ਚੱਲ ਏਦਾਂ ਕਰਦੀ ਆ, ਫੋਨ ਲਾ ਕੇ ਸਾਰੀ ਗੱਲ ਮੰਮੀ ਨੂੰ ਦੱਸਦੀ ਆ। ਹੈਲੋ, ਹਾਂਜੀ ਮੰਮੀ, ਕਿਵੇਂ ਹੋ?
ਵਧੀਆ ਪੁੱਤ, ਤੂੰ ਦੱਸ।
ਹਾਂਜੀ ਮੰਮੀ, ਮੈਂ ਵੀ ਠੀਕ ਆ।
ਆਪਣੀ ਦਰਾਣੀ ਦਾ ਸੁਣਾ।
ਕੀ ਦੱਸਾਂ ਮੰਮੀ, ਉਹ ਤੇ ਬਹੁਤੀ ਤੇਜ਼ ਆ।
ਅੱਛਾ ਪੁੱਤ, ਤੇ ਜਿਹੜਾ ਤੈਨੂੰ ਮੈਂ ਕੰਮ ਕਿਹਾ ਸੀ ਉਹ ਤੂੰ ਕੀਤਾ ਕਿ ਨਹੀਂ?
ਹਾਂਜੀ ਮੰਮੀ, ਮੈਂ ਤੇ ਆਪਣਾ ਤੀਰ ਛੱਡਤਾ ਵਾ, ਬਹੁਤਾ ਚਿਰ ਤੇ ਇੱਥੇ ਹੁਣ ਕਿਰਨ ਵੀ ਨਹੀਂ ਟਿਕਦੀ।
ਚੱਲ ਪੁੱਤ, ਇਹ ਤੇ ਫਿਰ ਬੜੀ ਚੰਗੀ ਗੱਲ ਆ।
ਹਾਂਜੀ ਮੰਮੀ, ਹੁਣ ਸਾਰਾ ਕੁਝ ਇਸ ਘਰ 'ਚ ਮੇਰਾ ਹੀ ਆ।
ਪੁੱਤ, ਪਹਿਲਾਂ ਵਾਲੀ ਤੇ ਡੰਗਰ ਜੀ ਸੀ, ਇਹ ਤੇ ਫਿਰ ਵਾਹਵਾ ਤੇਜ਼ ਆ।
ਕੋਈ ਗੱਲ ਨਹੀਂ ਮੰਮੀ, ਜੇ ਇਹ ਸ਼ੇਰ ਆ ਨਾ ਤੇ ਮੈਂ ਵੀ ਸਵਾ ਸ਼ੇਰ ਆ।
ਪੁੱਤ, ਤੂੰ ਇਹਦੇ ਪੈਰ ਨਾ ਲੱਗਣ ਦੇਈਂ, ਫਿਰ ਸਾਰਾ ਕੁਝ ਤੇਰਾ ਹੀ ਆ।
ਕੋਈ ਨਹੀਂ ਮੰਮੀ, ਤੁਸੀਂ ਫਿਕਰ ਨਾ ਕਰੋ, ਨਿੱਕੇ ਦਾ ਸਾਰਾ ਹਿੱਸਾ ਮੇਰੇ ਮੁੰਡੇ ਦਾ ਹੀ ਆ। ਚਲੋ ਠੀਕ ਹੈ ਮੰਮੀ, ਮੈਂ ਹੁਣ ਫੋਨ ਰੱਖਦੀ ਆ, ਤੁਹਾਡੇ ਨਾਲ ਬਾਅਦ 'ਚ ਗੱਲ ਕਰਾਂਗੀ।
ਚੱਲ ਠੀਕ ਆ ਪੁੱਤ।
ਕੋਈ ਨਹੀਂ ਕਿਰਨ, ਕਰ ਲੈ ਤੂੰ ਜਿੰਨੀ ਐਸ਼ ਕਰਨੀ ਆ, ਇੱਕ ਦੋ ਮਹੀਨੇ ਦੇ ਵਿੱਚ ਵਿੱਚ ਤੈਨੂੰ ਮੈਂ ਘਰੋਂ ਨਾ ਕੱਢਿਆ ਤੇ ਮੇਰਾ ਨਾਂ ਵੀ ਗੁਰਪ੍ਰੀਤ ਨਹੀਂ।